ਮੈਂ ਵੀ ਕਲੀਨ ਸ਼ੇਵਨ ਸੀਗਾ, ਮੈਂ ਬੈਂਕ ਵਿੱਚ ਮੈਨੇਜਰ ਰਿਟਾਇਰ ਹੋਇਆ, ਲੇਕਿਨ ਮੇਰੇ ਅੰਦਰ ਨਾ ਹਿਸਟਰੀ ਜਦ ਮੈंने ਪੜ੍ਹੀ ਤਾਂ ਮੇਰਾ ਆਪਣਾ ਬਹੁਤ ਦ੍ਰਵਿਤ ਹੋ ਗਿਆ। ਔਰ ਫਿਰ ਮੈਂ ਫਤਿਹਗੜ੍ਹ ਸਾਹਿਬ ਗਿਆ, ਨੀਚੇ ਭੌਰਾ ਸਾਹਿਬ ਗਿਆ, ਤਾਂ ਮੈਂ ਉੱਥੇ ਬਹੁਤ ਚਿਰ ਤੱਕ ਜੋ ਹੈ ਦੀਵਾਰਾਂ ਤੇ ਲੱਗ ਕੇ ਰੋਂਦਾ ਰਿਹਾ।
ਕਿੰਨੇ ਸਾਲ ਪਹਿਲਾਂ ਦੀ ਗੱਲ ਕਰ ਰਹੇ ਹੋ?
ਆਹ ਗੱਲ ਹੈ ਜੀ ਜੋ ਹੈ ਇੱਕੀ ਮਾਰਚ ਦੋ ਹਜ਼ਾਰ ਸੋਲਾਂ ਦੀ। ਤੇ ਹੌਲੇ ਹੌਲੇ ਫਿਰ ਮੈਂ ਸਿੱਖੀ, ਮਤਲਬ ਪਗੜੀ ਬੰਨ੍ਹਣੀ ਸ਼ੁਰੂ ਮੈਂ ਸਤਾਰਾਂ ਵਿੱਚ ਕੀਤੀ ਸੀ ਜੋ ਹੈ। ਮੈਂ ਅਨੰਦਪੁਰ ਸਾਹਿਬ ਗਿਆ ਸੀ, ਮੈंने ਕਿ ਮੈਂ ਅੰਮ੍ਰਿਤਪਾਨ ਕਰਨਾ, ਲੇਕਿਨ ਉੱਥੇ ਸੱਚੇ ਪਾਤਸ਼ਾਹ ਨੂੰ ਹਾਲੇ ਮਨਜ਼ੂਰ ਨਹੀਂ ਤਾਂ, ਕਿਉਂਕਿ ਮੈਂ ਪੰਜਾਬੀ ਵੀ ਨਹੀਂ ਜਾਣਦਾ ਸੀ, ਨਾਲੇ ਨਿਤਨੇਮ ਦਾ ਇਤਨਾ ਮੈਂ ਪੱਕਾ ਨਹੀਂ ਸੀ, ਜੌਬ ਦੀ ਵੀ ਕੁਝ ਮਜਬੂਰੀਆਂ ਸੀਗੀਆਂ।
ਹੁਣ ਮਨ ਦੇ ਅੰਦਰ ਕੀ ਆ ਰਿਹਾ? ਅਸੀਂ ਉਸ ਸਰਸਾ ਅ, ਨਦੀ ਦੇ ਕੰਢੇ ਖੜੇ ਹੋਏ ਆ, ਜਦੋਂ ਪਾਤਸ਼ਾਹ ਦਾ ਪਰਿਵਾਰ ਆਇਆ, ਉਹ ਚੀਜ਼ਾਂ ਅਸੀਂ ਇਤਿਹਾਸ ਦੇ ਵਿੱਚ ਪੜ੍ਹੀਆਂ, ਸੁਣਦੇ ਆ। ਇਹ ਕੀ ਭਾਵ ਆਏ ਕਿ ਤੁਸੀਂ ਯੂਪੀ ਤੋਂ ਆ ਕੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਾ?
ਮੈਂ ਰਾਤੀ ਇੱਕ ਮੇਰੇ ਲਿੰਕ ਸੀਗਾ ਇੱਥੇ, ਉਹ ਤਿੰਨ ਵਜੇ ਅਸੀਂ ਉੱਠੇ, ਸਵੇਰੇ ਇਸ਼ਨਾਨ ਕੀਤਾ, ਜਿੱਥੇ ਉਹ ਗੁਰਮਤਿ ਦਾ ਜੋ ਹੈ ਅਕੈਡਮੀ ਹੈ ਬੇਲਾ ਰੋਡ ਤੇ, ਉੱਥੇ ਮੈਂ ਰਾਤ ਨੂੰ ਰੁਕਾ ਸੀ। ਫਿਰ ਮੈਂ ਆ ਗਿਆ ਉੱਥੇ ਜੋ ਹੈ ਅ, ਗੁਰਦੁਆਰਾ ਸਾਹਿਬ ਜੋ ਪਰਿਵਾਰ ਵਿਛੋੜਾ, ਉੱਥੇ ਮੈਂ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਿਆ ਸੀ।
ਅ, ਜਿਹੜੇ ਸਿੱਖ ਪ੍ਰਚਾਰਕ, ਸਿੱਖ ਵਿਦਵਾਨ ਆ, ਉਹ ਕਹਿੰਦੇ ਆ ਕਿ ਸਾਨੂੰ ਇਸ ਤੇ ਸੋਗਮਈ ਤਰੀਕੇ ਨਾਲ ਨਹੀਂ ਲੈਣਾ ਚਾਹੀਦਾ ਇਹਨਾਂ ਦਿਹਾੜਿਆਂ ਨੂੰ, ਇਹ ਬੜੀ ਚੜ੍ਹਦੀ ਕਲਾ ਵਾਲੇ ਦਿਨ ਨੇ।
ਨਹੀਂ,
ਚੜ੍ਹਦੀ ਕਲਾ ਦੇ ਵਿੱਚ ਸਾਨੂੰ ਕਿੱਡਾ ਸੋਹਣਾ ਇਤਿਹਾਸ, ਕਿੱਡਾ ਰਿਚ ਇਤਿਹਾਸ ਸਾਡੇ ਗੁਰੂ ਪਾਤਸ਼ਾਹ ਨੇ ਦਿੱਤਾ।
ਸਿੰਘ ਸਾਹਿਬ, ਵਿਛੋੜਾ ਵਿਛੋੜਾ ਹੁੰਦਾ ਹੈ। ਬੇਸ਼ੱਕ ਅਸੀਂ ਕਿਤਨਾ ਹੀ ਪੱਕਾ ਦਿਲ ਕਰੀਏ, ਲੇਕਿਨ ਅਗਰ ਅਸੀਂ ਇਨਸਾਨ ਹੈ ਨਾ, ਜਿਵੇਂ ਮੈਂ ਵੇਖਦਾ ਪਿਆ ਸੀ, ਮੈਂ ਜਦ ਫਸਟ ਟਾਈਮ ਮੈਂ ਜੋ ਹੈ ਸੇੜੀ ਵਿੱਚ ਜੋ ਹੈ ਗਿਆਨੀ ਹਰਪਾਲ ਸਿੰਘ ਨੂੰ ਸੁਣਾ ਸੀ, ਤੇ ਉੱਥੇ ਬੰਦੇ ਜੋ ਹੈ ਨਾ ਜੋ ਕਾਫੀ ਇਮੋਸ਼ਨਲ ਹੋ ਗਏ ਸੀ। तो कभी भी जो है ਨਾ ਹੰਝੂ ਵੀ ਆਨੇ ਨਾ ਤਾਂ ਜਿੰਦਾ ਲੋਕਾਂ ਦੇ ਆਨੇ ਹੈ, ਕਭੀ ਜੋ ਲਾਸ਼ਾਂ ਨਹੀਂ ਰੋਇਆ ਕਰਦੀਆਂ ਜੋ ਹੈ।
ਸੱਤ ਪੋਹ ਦਾ ਉਹ ਵੇਲਾ ਜਦੋਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਔਰ ਤਮਾਮ ਪਰਿਵਾਰ ਤੇ ਸਿੱਖ ਪੰਥ ਜੋ ਉਹਨਾਂ ਦੇ ਨਾਲ ਸਿੰਘ ਸੀ, ਸਾਰੇ ਦੇ ਸਾਰੇ ਤਿੰਨ ਪੜਾਵਾਂ ਦੇ ਵਿੱਚ ਵੰਡੇ ਜਾਂਦੇ ਆ। ਤਿੰਨ ਪੜਾਵਾਂ ਦੇ ਵਿੱਚ ਇੱਕ ਪੜਾਅ ਚਮਕੌਰ ਸਾਹਿਬ ਨੂੰ ਹੋ ਜਾਂਦਾ, ਜਿਸ ਦੇ ਵਿੱਚ ਗੁਰੂ ਪਾਤਸ਼ਾਹ ਆਪ ਸੀ, ਔਰ ਇੱਕ ਪੜਾਅ ਜੋ ਹੈ ਉਹ ਕੁਮਾ ਮਾਸ਼ਕੀ ਨੂੰ ਅ, ਜਾਂਦਾ ਹੈ, ਔਰ ਇੱਕ ਪੜਾਅ ਅ, ਰੋਪੜ ਵੱਲ ਨੂੰ ਚਲਾ ਜਾਂਦਾ ਹੈ। ਔਰ ਤਿੰਨਾਂ ਪੜਾਵਾਂ ਤੇ ਇਸ ਵੇਲੇ ਨਗਰ ਕੀਰਤਨ ਜਿਹੜੇ ਨੇ ਉਹ ਕੱਢੇ ਜਾਂਦੇ ਆ। ਅਸੀਂ ਇਸ ਵੇਲੇ ਕੁਮਾ ਮਾਸ਼ਕੀ ਵਾਲੇ ਰਸਤੇ ਤੇ ਆ। ਇਧਰੋਂ ਨਗਰ ਕੀਰਤਨ ਜਿਹੜਾ ਆਉਣਾ ਹੈ, ਤੁਸੀਂ ਇਧਰੋਂ ਦੇਖੋ, ਕਿ ਕੁਝ ਸੰਗਤ ਜਿਹੜੀ ਹੈ ਉਹ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਅਗਲੇ ਪਿੰਡਾਂ ਤੋਂ ਆ ਰਹੇ ਨੇ। ਇਹ ਸਰਸਾ ਪਾਰ ਕਰਕੇ ਉਧਰ ਨੂੰ ਜਾਣਗੇ, ਉਧਰੋਂ ਫਿਰ ਅ, ਨਗਰ ਕੀਰਤਨ ਆਊਗਾ ਔਰ ਨਗਰ ਕੀਰਤਨ ਅ, ਦੇ ਨਾਲ ਜਿਹੜੀ ਸੰਗਤ ਆ ਉਹ ਸਰਸਾ ਪਾਰ ਕਰੇਗੀ ਮਰਿਆਦਾ ਦੇ ਨਾਲ। ਰਸਤੇ ਦੇ ਵਿੱਚ ਜਿਵੇਂ ਕਿਸੇ ਦੀ ਸ਼ਰਧਾ, ਲੰਗਰ ਲੱਗੇ ਹੋਏ ਨੇ। ਅੱਜ ਧੁੰਦ ਬਹੁਤ ਜ਼ਿਆਦਾ ਹੈ, ਤੁਸੀਂ ਮਹਿਸੂਸ ਕਰਕੇ ਵੇਖੋ ਕਿ ਜਦੋਂ ਗੁਰੂ ਪਾਤਸ਼ਾਹ ਔਰ ਅ, ਸਾਰੇ ਸਿੰਘ ਤੇ ਪਰਿਵਾਰ ਜਦੋਂ ਸਰਸਾ ਪਾਰ ਕਰ ਰਹੇ ਹੋਣਗੇ ਤਾਂ ਉਸ ਵੇਲੇ ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਅ, ਸਰਸਾ ਬਹੁਤ ਉਫਾਨ ਤੇ ਸੀ, ਬਾਰਿਸ਼ਾਂ ਹੋ ਰਹੀਆਂ ਸੀ, ਕਿਸ ਤਰੀਕੇ ਨਾਲ ਪਾਰ ਕੀਤੀ ਹੋਣੀ ਆ ਤੇ ਠੰਡ ਦਾ ਵੀ ਸਿਖਰ ਸੀ। ਜਿੱਥੇ ਇਹ ਸੰਗਤਾਂ ਇਹਨਾਂ ਪਿੰਡਾਂ ਤੋਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੀਆਂ ਨੇ, ਸਾਡੇ ਨਾਲ ਅ, ਇੱਕ ਅ, ਬਾਬਾ ਜੀ ਹੈਗੇ ਨੇ, ਖਾਲਸਾ ਜੀ, ਜਿਹੜੇ ਉੱਤਰ ਪ੍ਰਦੇਸ਼ ਤੋਂ ਆਏ ਆ, ਮੁਰਾਦਾਬਾਦ ਤੋਂ। ਔਰ ਇਹਨਾਂ ਦੇ ਪਰਿਵਾਰਕ ਪਿਛੋਕੜ ਜਦੋਂ ਅਸੀਂ ਆਫ ਕੈਮਰਾ ਸੁਣ ਰਹੇ ਸੀ ਤਾਂ ਅਸੀਂ ਹੈਰਾਨ ਸੀ ਕਿ ਜਦੋਂ ਗੁਰੂ ਦੀ ਕਲਾ ਵਰਤਦੀ ਹੈ ਤਾਂ ਉਹ ਵਾਕਈ ਕਰਿਸ਼ਮਾ ਹੀ ਹੁੰਦਾ ਹੈ। ਔਰ ਅ, ਇਹਨਾਂ ਦਾ ਪਿਛੋਕੜ ਜਾਣਾਂਗੇ ਔਰ ਇਹ ਖਾਸ ਤੌਰ ਤੇ ਸਭਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ ਆ ਔਰ ਕੁਮਾ ਮਾਸ਼ਕੀ ਦੇ ਇਸ ਨਗਰ ਕੀਰਤਨ ਦੇ ਵਿੱਚ, ਇਸ ਪੜਾਅ ਦੇ ਵਿੱਚ ਉਹਨਾਂ ਨੇ ਅ, ਸ਼ਾਮਲ ਹੋਣਾ ਹੈ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਬਾਰੇ ਦੱਸੋ ਜੀ।
ਮੈਂ ਜੀ, ਮੇਰਾ ਨਾਮ ਪ੍ਰਹਿਲਾਦ ਸਿੰਘ ਢਿੱਲੋਂ ਹੈ ਤੇ ਅਸੀਂ ਅ, ਕਮਿਸ਼ਨਰੀ ਤਾਂ ਸਾਡੀ ਮੁਰਾਦਾਬਾਦ ਹੁੰਦੀ ਹੈ, ਲੇਕਿਨ ਜੋ ਜ਼ਿਲ੍ਹਾ ਜੋ ਹੈ ਮੁਰਾਦਾਬਾਦ ਤੇ ਟੁੱਟ ਕੇ ਇੱਕ ਅਮਰੋਹਾ ਜ਼ਿਲ੍ਹਾ ਬਣਾ ਹੈ।
ਹੂੰ
ਉਹਦੇ ਅੰਦਰ ਇੱਕ ਪਿੰਡ ਹੈ ਖੰਡਸਾਲ ਕਲਾਂ।
ਹਾਂ।
ਉਹਨਾਂ ਨੂੰ ਸਿੱਖਾਂ ਦੀ ਖੰਡਸਾਲ ਵੀ ਬੋਲਦੇ ਨੇ, ਕਿਉਂਕਿ ਸਾਡੇ ਉੱਨੀ ਸੌ ਤੀਹ ਤੇ ਗੁਰਦੁਆਰਾ ਸਾਹਿਬ ਨੇ ਔਰ ਅਸੀਂ ਸਾਡਾ ਪਿਛੋਕੜ ਕਵੀ Punjab ਦਾ ਹੀ ਹੈ।
ਓਕੇ।
ਸਾਡੇ ਉੱਤੇ ਛੇ ਸੌ ਸੱਤ ਸੌ ਦੇ ਆਸ-ਪਾਸ ਪਿੰਡ ਨੇ, ਜੋ ਸਾਰੇ ਬਾਬਾ ਬਘੇਲ ਸਿੰਘ ਦੀ ਆਰਮੀ ਵਿੱਚ ਸਾਡੇ ਬਜ਼ੁਰਗ ਅੰਸ ਅੰਸ ਹੁੰਦੇ ਸੀ।
ਹੂੰ
ਤੇ ਮੈਂ ਗੁਜ਼ਿਸ਼ਤਾ ਜੋ ਹੈ ਕਰੀਬ ਦਸ ਸਾਲ ਤੇ ਲਗਾਤਾਰ ਜੋ ਹੈ ਫਤਿਹਗੜ੍ਹ ਸਾਹਿਬ ਆਉਂਦਾ ਰਹਿਣਾ ਤੇ ਐਸੀ ਯਾਤਰਾ ਦੀ ਮੇਰੀ ਬੜੀ ਸਾਧ ਸੀ, ਸੱਚੇ ਪਾਤਸ਼ਾਹ ਮੈਨੂੰ ਕਭੀ ਇਸ ਤਰ੍ਹਾਂ ਦਾ ਮੌਕਾ ਦੇ ਕਿ ਮੈਂ ਇਸ ਯਾਤਰਾ ਵਿੱਚ ਸ਼ਾਮਿਲ ਹੋਵਾਂ, तो वो आप ਇਸ ਸਾਲ ਪੂਰੀ ਹੋਈ ਹੈ।
ਹੂੰ ਅੱਛਾ, ਆਪਣੇ ਪਰਿਵਾਰ ਬਾਰੇ ਦੱਸੋ। ਅਸੀਂ ਗੱਲ ਕਰ ਰਹੇ ਸੀ ਕਿ ਅ, ਤੁਸੀਂ ਕਿਹਾ ਕਿ ਪੀੜ੍ਹੀਆਂ ਕਈ ਵਾਰ ਨਾ ਅ, ਜਦੋਂ ਅ, ਤੁਹਾਨੂੰ ਤਾਂ ਪਤਾ ਹੈ, ਤੁਸੀਂ ਇਤਿਹਾਸ ਨੂੰ ਸਰਚ ਕੀਤਾ, ਦੇਖਿਆ ਕਿ ਅਸੀਂ ਕੌਣ ਆ, ਕਨਵਰਟ ਹੁੰਦੀਆਂ ਜਾਂਦੀਆਂ, ਮਾਡਰਨਸ਼ਿਪ ਵਾਲੇ ਪਾਸੇ ਚਲੀਆਂ ਜਾਂਦੀਆਂ। ਆਪਣੇ ਪਰਿਵਾਰ ਬਾਰੇ ਦੱਸੋ ਕਿ ਤੁਹਾਡਾ ਪਰਿਵਾਰ ਤੇ ਤੁਸੀਂ ਅ, ਇਸ ਪਾਸੇ ਨੂੰ ਕਿਵੇਂ ਆਏ, ਸਿੱਖੀ ਵਾਲੇ ਪਾਸੇ?
ਐਕਚੁਅਲੀ ਕੀ ਹੈ ਕਿ ਮੇਰੇ ਪਿੰਡ ਵਿੱਚ ਸਿੱਖੀ ਇਸ ਕਰਕੇ ਥੋੜੀ ਪ੍ਰਫੁੱਲਿਤ ਹੋ- ਰਹੀ ਹੈ ਕਿਉਂਕਿ ਮੇਰੇ ਪਿੰਡ ਵਿੱਚ ਗੁਰਦੁਆਰਾ ਸਾਹਿਬ ਬਹੁਤ ਚਿਰ ਤੇ ਬਣਾ ਹੋਇਆ ਸੀ ਤੇ ਉੱਥੇ ਜੋ ਹੈ ਅਸੀਂ ਅ, ਕਿਉਂਕਿ ਲਗਭਗ ਜੋ ਹੈ ਚਾਲੀ ਪੰਜਾਹ ਪਰਿਵਾਰ ਤਾਂ ਪੂਰਨ ਸਿੱਖੀ ਦੇ ਸੀਗੇ ਉੱਥੇ ਤੋ, ਲੇਕਿਨ ਕੁਝ ਪਰਿਵਾਰ ਬਿਲਕੁਲ ਵੱਖ ਉਹਨਾਂ ਦਾ ਮਿਜ਼ਾਜ ਸੀਗਾ, ਉਹ ਜੋ ਹੈ ਕਈ ਪੀੜ੍ਹੀਆਂ ਤੇ ਜੋ ਕੇਸਧਾਰੀ ਨਹੀਂ ਸੀਗੇ। ਲੇਕਿਨ ਇਤਫਾਕ ਤੇ ਮੇਰੇ ਫਾਦਰ ਸਾਹਿਬ ਕਭੀ ਅੰਮ੍ਰਿਤਸਰ ਜੌਬ ਕਰਦੇ ਸੀ, ਉਸ ਸਮੇਂ ਉਹ ਸਿੱਖ ਸੀ। ਪਤਾ ਨਹੀਂ ਕਿੰਨਾ ਕਾਰਨਾਂ ਤੇ ਫਿਰ ਉਹਨਾਂ ਨੇ ਕੇਸ ਕਤਲ ਕਰਾ ਦਿੱਤੇ ਸੀ। ਕਿਸੇ ਨੇ ਉਹਨਾਂ ਦੇ ਸਾਥ ਨਾਲ ਰਾਤ ਨੂੰ ਸੌਂਦੇ ਹੋਏ ਉਹਨਾਂ ਦੇ ਕੇਸ ਕਤਲ ਕਰ ਦਿੱਤੇ ਸੀ ਉੱਥੇ। ਤੇ ਫਿਰ ਉਹ ਮੇਰੇ ਮਨ ਦੇ, ਮੈਂ ਵੀ ਕਲੀਨ ਸ਼ੇਵਿੰਗ ਸੀਗਾ, ਮੈਂ ਬੈਂਕ ਵਿੱਚ ਮੈਨੇਜਰ ਰਿਟਾਇਰ ਹੋਇਆ ਉੱਥੇ ਤੇ ਅਮਰੋਹਾ ਜ਼ਿਲ੍ਹੇ ਤੇ। तो लेकिन मेरे अंदर ना हिस्ट्री जब मैंने पढ़ी तो मेरा आप में बहुत द्रवित ਹੋ ਗਿਆ ਔਰ ਫਿਰ ਮੈਂ ਫਤਿਹਗੜ੍ਹ ਸਾਹਿਬ ਗਿਆ, ਨੀਚੇ ਭੌਰਾ ਸਾਹਿਬ ਗਿਆ, ਤਾਂ ਮੈਂ ਉੱਥੇ ਬਹੁਤ ਚਿਰ ਤੱਕ ਜੋ ਹੈ ਦੀਵਾਰਾਂ ਤੇ ਲੱਗ ਕੇ ਰੋਂਦਾ ਰਿਹਾ। ਔਰ ਪਤਾ ਨਹੀਂ ਫਿਰ ਮੇਰੇ ਆਪੇ ਹੀ ਮੂੰਹ ਤੇ ਕਹਿਲਵਾਇਆ ਸੱਚੇ ਪਾਤਸ਼ਾਹ ਨੇ, ਮੇਰੇ ਪਿੰਡ ਵਿੱਚ ਦੀਵਾਨ ਹੋ ਰਿਹਾ ਸੀ ਕਿ ਬਈ ਮੇਰਾ ਹੁਣ ਮਨ ਕਰਦਾ ਪੂਰਨ ਸਿੱਖੀ ਵੱਲ ਵਧਣੇ ਦਾ। तो ਫਿਰ ਮੈਂ ਹੌਲੇ ਹੌਲੇ ਪਹਿਲੇ ਮੈंने ਉਹ ਉਹਨਾਂ ਨੇ ਮੈਨੂੰ ਸਰੋਪਾ ਦਿਆ, ਉਹਨੂੰ ਸਰੋਪੇ ਨੂੰ ਬੰਨ੍ਹ ਕੇ ਮੈਂ ਬੈਂਕ ਵਿੱਚ ਵੀ ਕੰਮ ਕਰਦਾ ਰਿਹਾ। ਫਿਰ ਹੌਲੇ ਹੌਲੇ ਫਿਰ ਆਪ ਸਰੂਪ ਜੋ ਵਾਹਿਗੁਰੂ।
ਕਿੰਨੇ ਸਾਲ ਪਹਿਲਾਂ ਦੀ ਗੱਲ ਕਰ ਰਹੇ ਹੋ?
ਆਹ ਗੱਲ ਹੈ ਜੀ ਜੋ ਹੈ ਇੱਕੀ ਮਾਰਚ ਦੋ ਹਜ਼ਾਰ ਸੋਲਾਂ ਦੀ। ਤੇ ਹੌਲੇ ਹੌਲੇ ਫਿਰ ਮੈਂ ਸਿੱਖੀ, ਮਤਲਬ ਪਗੜੀ ਬੰਨ੍ਹਣੀ ਸ਼ੁਰੂ ਮੈਂ ਸਤਾਰਾਂ ਵਿੱਚ ਕੀਤੀ ਸੀ ਜੋ ਹੈ।
ਠੀਕ ਹੈ।
ਮੈਂ ਅਨੰਦਪੁਰ ਸਾਹਿਬ ਗਿਆ ਸੀ, ਮੈਂਨੇ ਕਿ ਅੰਮ੍ਰਿਤਪਾਨ ਕਰਨਾ, ਲੇਕਿਨ ਉੱਥੇ ਸੱਚੇ ਪਾਤਸ਼ਾਹ ਨੂੰ ਹਾਲੇ ਮਨਜ਼ੂਰ ਨਹੀਂ ਤਾਂ, ਕਿਉਂਕਿ ਮੈਂ ਪੰਜਾਬੀ ਵੀ ਨਹੀਂ ਜਾਣਦਾ ਸੀ, ਨਾਲੇ ਨਿਤਨੇਮ ਦਾ ਇਤਨਾ ਮੈਂ ਪੱਕਾ ਨਹੀਂ ਸੀ, ਜੌਬ ਦੀ ਵੀ ਕੁਝ ਮਜਬੂਰੀਆਂ ਸੀਗੀਆਂ। ਤੇ ਬਹਰਹਾਲ ਜੋ ਜੋ ਵੀ ਹੈ ਸ਼ਰਧਾ ਥੀ ਇੱਥੇ ਆਨੇ।
ਹੁਣ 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 ਮਨ ਦੇ ਅੰਦਰ ਕੀ ਆ ਰਿਹਾ? ਅਸੀਂ ਉਸ ਸਰਸਾ ਅ, ਨਦੀ ਦੇ ਕੰਢੇ ਖੜੇ ਹੋਏ ਆ, ਜਦੋਂ ਪਾਤਸ਼ਾਹ ਦਾ ਪਰਿਵਾਰ ਆਇਆ, ਉਹ ਚੀਜ਼ਾਂ ਅਸੀਂ ਇਤਿਹਾਸ ਦੇ ਵਿੱਚ ਪੜ੍ਹੀਆਂ, ਸੁਣਦੇ ਆ। ਇਹ ਕੀ ਭਾਵ ਆਏ ਕਿ ਤੁਸੀਂ ਯੂਪੀ ਤੋਂ ਆ ਕੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਾ ਹੈ?
ਮੈਂ ਰਾਤੀ ਇੱਕ ਮੇਰੇ ਲਿੰਕ ਸੀਗਾ ਇੱਥੇ, ਉਹ ਤਿੰਨ ਵਜੇ ਅਸੀਂ ਉੱਠੇ, ਸਵੇਰੇ ਇਸ਼ਨਾਨ ਕੀਤਾ, ਜਿੱਥੇ ਉਹ ਗੁਰਮਤਿ ਦਾ ਜੋ ਹੈ ਅਕੈਡਮੀ ਹੈ ਬੇਲਾ ਰੋਡ ਤੇ, ਉੱਥੇ ਮੈਂ ਰਾਤ ਨੂੰ ਰੁਕਾ ਸੀ। ਤੇ ਫਿਰ ਮੈਂ ਆ ਗਿਆ ਉੱਥੇ ਜੋ ਹੈ ਅ, ਗੁਰਦੁਆਰਾ ਸਾਹਿਬ ਜੋ ਪਰਿਵਾਰ ਵਿਛੋੜਾ, ਉੱਥੇ ਵੀ ਮੈਂ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਿਆ ਸੀ। ਤੋ ਮੇਰੇ ਮੇਰੇ ਤੇ ਵੀਡੀਓ 'ਤੇ ਗੱਲ ਵੀ ਨਹੀਂ ਹੋ ਰਹੀ ਸੀ, ਆਪਣੇ ਬੇਟੇ ਨਾਲ ਮੈਂ ਗੱਲ ਕਰਦਾ ਪਿਆ ਸੀ, ਮੈਂ ਹੰਝੂਆਂ ਨਾਲ। ਹੁਣ ਵੀ ਮੈਂ ਵੈਰੀ ਇਮੋਸ਼ਨਲ ਐਟ ਪ੍ਰੈਜ਼ੈਂਟ। ਤੋ ਬਹਰਹਾਲ ਵਾਹਿਗੁਰੂ ਨੇ ਮੈਨੂੰ ਇਸ ਜੋਗਾ ਸਮਝਾ, ਮੈਂ ਕਿਤਨਾ ਭਾਗਾਂ ਵਾਲਾ ਮਹਿਸੂਸ ਕਰਦਾ ਪਿਆ ਆਪਣੇ ਆਪ ਨੂੰ। ਬਸ I can not speak more.
ਪਰ ਅ, ਠੀਕ ਹੈ, ਜਦੋਂ ਇੱਕ ਪਰਿਵਾਰ ਵਿਛੜਦਾ ਸਾਡੇ ਮਨ ਦੇ ਵਿੱਚ ਭਾਵ ਆਉਂਦੇ ਆ, ਪਰ ਅ, ਬਹੁਤ ਸਾਰੇ ਅ, ਜਿਹੜੇ ਸਿੱਖ ਪ੍ਰਚਾਰਕ, ਸਿੱਖ ਵਿਦਵਾਨ ਆ, ਉਹ ਕਹਿੰਦੇ ਆ ਕਿ ਸਾਨੂੰ ਇਸ ਤੇ ਸੋਗਮਈ ਤਰੀਕੇ ਨਾਲ ਨਹੀਂ ਲੈਣਾ ਚਾਹੀਦਾ ਇਹਨਾਂ ਦਿਹਾੜਿਆਂ ਨੂੰ। ਇਹ ਬੜੀ ਚੜ੍ਹਦੀ ਕਲਾ ਵਾਲੇ ਦਿਨ ਨੇ।
ਨਹੀਂ, ਐਸਾ ਨਹੀਂ।
ਚੜ੍ਹਦੀ ਕਲਾ ਦੇ ਵਿੱਚ ਸਾਨੂੰ ਕਿੱਡਾ ਸੋਹਣਾ ਇਤਿਹਾਸ, ਕਿੱਡਾ ਰਿਚ ਇਤਿਹਾਸ ਸਾਡੇ ਗੁਰੂ ਪਾਤਸ਼ਾਹ ਨੇ ਦਿੱਤਾ। ਇਹ ਚੜ੍ਹਦੀ ਕਲਾ ਦੇ ਵਿੱਚ ਮਨਾਉਣ ਵਾਲੇ ਦਿਨ।
ਸਿੰਘ ਸਾਹਿਬ, ਵਿਛੋੜਾ ਵਿਛੋੜਾ ਹੁੰਦਾ ਹੈ। ਬੇਸ਼ੱਕ ਅਸੀਂ ਕਿਤਨਾ ਹੀ ਪੱਕਾ ਦਿਲ ਕਰੀਏ, ਲੇਕਿਨ ਅਗਰ ਅਸੀਂ ਇਨਸਾਨ ਹੈ ਨਾ, ਜਿਵੇਂ ਮੈਂ ਵੇਖਦਾ ਪਿਆ ਸੀ, ਮੈਂ ਜਦ ਫਸਟ ਟਾਈਮ ਮੈਂ ਜੋ ਹੈ ਸੇੜੀ ਵਿੱਚ ਜੋ ਹੈ ਗਿਆਨੀ ਹਰਪਾਲ ਸਿੰਘ ਨੂੰ ਸੁਣਾ ਸੀ, ਤੇ ਉੱਥੇ ਬੰਦੇ ਜੋ ਹੈ ਨਾ ਜੋ ਕਾਫੀ ਇਮੋਸ਼ਨਲ ਹੋ ਗਏ ਸੀ। तो कभी भी जो है ਨਾ ਹੰਝੂ ਵੀ ਆਨੇ ਨਾ ਤਾਂ ਜਿੰਦਾ ਲੋਕਾਂ ਦੇ ਆਨੇ ਹੈ, ਕਭੀ ਜੋ ਲਾਸ਼ਾਂ ਨਹੀਂ ਰੋਇਆ ਕਰਦੀਆਂ ਜੋ ਹੈ। ਤੋ ਸਾਨੂੰ ਯਾਦ ਤਾਂ ਆਊਗੀ ਨਾ, ਬਹਰਹਾਲ ਅਸੀਂ ਇਨਸਾਨ ਹੈ ਨਾ, ਉਹ ਤਾਂ ਅਵਤਾਰ ਸੀਗੇ, ਹੋ ਸਕਦਾ ਹੈ ਉਹ ਗੁਰੂ ਤਾਂ ਜੋ ਹੈ ਭਗਵਾਨ ਦਾ ਹੀ ਦੂਜਾ ਰੂਪ ਸੀਗੇ, ਤੇ ਉਹਨਾਂ ਨੂੰ ਕੰਟਰੋਲ ਹੋ ਸਕਦਾ, ਲੇਕਿਨ ਅਸੀਂ ਤਾਂ ਬੰਦੇ ਹਾਂ। तो दिल ही तो है ना संग खिस्त दर्द से भर ना आए क्यों, रोएंगे हम हजार बार कोई हमें रुलाए क्यों। तो ਹੋ ਜਾਂਦਾ ਇਮੋਸ਼ਨਲ ਤਾਂ। ਔਰ ਡਿਫਰੈਂਟ ਟਾਈਪ ਦੀ ਵਿਊਜ਼ ਹੈ ਲੋਕਾਂ ਦੇ ਜੋ ਹੈ ਬਈ ਕੁਝ ਕਹਿੰਦੇ ਵੀ ਚੜ੍ਹਦੀ ਕਲਾ, ਤਾਂ ਬੇਸ਼ੱਕ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਹੈ। ਐਸਾ ਨਹੀਂ ਕਿ ਜੋ ਲੋਕ ਜਿਨ੍ਹਾਂ ਦੇ ਹੰਝੂ ਆ ਗਏ ਤਾਂ ਉਹ ਕਭੀ ਜੋ ਹੈ ਉਹ ਵਾਰੀਅਰ ਨਹੀਂ ਹੋ ਸਕਦੇ, ਬਹੁਤ ਬੜੇ ਬੜੇ ਸੂਰਮੇ ਵੀ ਹੋ ਸਕਦੇ हैं। तो ਮੇਰੇ ਹਾਂ, ਵੈਰਾਗ ਹੈ ਜੀ, ਬਸ ਵੈਰਾਗ ਹੈ ਟੋਟਲ।
ਇਹ ਵਿਰਾਗ ਹੈ ਆਪਣੇ ਆਪਣੇ ਪਾਤਸ਼ਾਹ ਵਾਸਤੇ, ਆਪਣੇ ਆਪਣੇ ਹੂੰ
ਆਈ ਮੈਨੂੰ ਖਿੱਚ ਕੇ ਲਾਉਂਦਾ ਔਰ ਤੇ ਮੈਂ ਗੁਰੂ ਸਾਹਿਬ ਨੂੰ ਛੱਡ ਦਿੰਨਾ ਕਿ ਤੁਸੀਂ ਮੇਰੀ ਵਿਵਸਥਾ ਕਰਨੀ ਹੈ, ਮੈਂ ਕਿੱਥੇ ਰੁਕਣਾ, ਕਿੱਥੇ ਮੈਂ ਮੈਨੂੰ ਕੁਝ ਪਤਾ ਨਹੀਂ। ਔਰ ਆਪੇ ਮੇਰਾ ਸਾਰੇ, ਮੈਂ ਨੌਂ ਸਾਲ ਤੇ ਦਸ ਸਾਲ ਤੇ ਰੈਗੂਲਰ ਆਨਾ, ਕੇਵਲ ਦੋ ਵਾਰ ਨਹੀਂ ਆ ਸਕਾ। ਇੱਕ ਵਾਰ ਮੈਂ ਕੈਨੇਡਾ ਗਿਆ ਸੀ ਤਾਂ ਨਹੀਂ ਆ ਸਕਾ, ਇੱਕ ਵਾਰ ਜੋ ਕਿਸਾਨ ਅੰਦੋਲਨ ਕਰਕੇ ਨਹੀਂ ਆ ਸਕਾ। ਅਦਰਵਾਈਜ਼ ਮੈਂ ਹਰ ਸਾਲ ਆਨਾ ਔਰ ਆਪੇ ਮੇਰੀ ਵਿਵਸਥਾ ਕਰ ਦਿੰਦਾ ਉਹ।
ਤੁਸੀਂ ਪ੍ਰਬੰਧ ਨਹੀਂ ਕਰਕੇ ਆਉਂਦੇ ਪਿੱਛੋਂ, ਆਪਣੇ ਆਪ ਸਾਰਾ ਕੁਝ ਹੁੰਦਾ।
ਕੁਛ ਨਹੀਂ। ਮੈਂ ਆ, ਮੈਂ ਇੱਕ ਵਾਰ ਇੱਥੇ ਆਇਆ ਸੀ ਆ ਜੋ ਹੈ ਕੋਤਵਾਲੀ ਸਾਹਿਬ, ਮੇਰੇ ਕੋਲ ਕੁਛ ਨਹੀਂ ਥਾ, ਕੋਈ ਕੰਬਲ ਨਹੀਂ, ਕੁਛ ਨਹੀਂ। ਜੋ ਹੈ ਮੈਂ ਰਾਤ ਨੂੰ ਪਤਾ ਚਲਾ ਗਿਆਰਾਂ ਵਜੇ ਪ੍ਰੋਗਰਾਮ ਖਤਮ ਹੋਣਾ ਹੈ ਤੇ ਸਰਦੀ ਬਹੁਤ ਸੀ। ਮੈਂ ਇੱਕ ਸਾਹਿਬ ਨੂੰ ਪੁੱਛਿਆ, ਉਹ ਜੋੜਾਂ ਦੀ ਸੇਵਾ ਕਰ ਰਹੇ ਸੀ, ਕਿ ਮੈਂ ਕਿ ਮੈਂ ਯੂਪੀ ਤੋਂ ਆਇਆ, ਇੱਥੇ ਕੋਈ ਕਮਰਾ ਕੁਮਰਾ ਕੰਬਲ ਕੁੰਬਲ ਮਿਲ ਜਾਣੇ? ਤਾਂ ਉਨਕੋ ਮੈਂ ਵੀ ਯੂਪੀ ਤੇ ਆਇਆ, ਮੈਂ ਕਾਨਪੁਰ ਤੇ, ਮੇਰੀ ਸਸੁਰਾਲ ਇੱਥੇ ਦੀ, ਸਹੁਰੇ ਨੇ ਮੇਰੇ। ਤੁਹਾਨੂੰ ਬ- ਦੱਸੋ ਕਿਹੜਾ ਕੰਬਲ ਚਾਹੀਦਾ, ਡਬਲ ਬੈੱਡ ਮੰਗਾਵਾਂ, ਸਿੰਗਲ ਬੈੱਡ?
ਹੂੰ
ਤੋ ਕੀ ਹੈ, ਉਹ ਸਭ ਗੁਰੂ ਸਾਹਿਬ ਦਾ ਹੀ ਸਭ ਕੀਤਾ ਹੋਇਆ ਉਹ ਜੋ।
ਹੂੰ ਅੱਛਾ, ਫੈਮਿਲੀ ਦੇ ਵਿੱਚ ਜਦੋਂ ਮਾਹੌਲ ਕਿਸ ਹੋਰ ਤਰ੍ਹਾਂ ਦਾ ਹੋਵੇ, ਬੇਸ਼ੱਕ ਸਾਡਾ ਪਿਛੋਕੜ ਤੁਹਾਡਾ ਜਿਹੜਾ ਹੈ ਉਹ ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਪਰਿਵਾਰ ਹੈ, ਸਿੱਖ ਪਰਿਵਾਰਾਂ ਦੇ ਵਿੱਚੋਂ ਆ, ਪਰ ਜਦੋਂ ਕਨਵਰਟ ਹੁੰਦਾ ਹੈ ਕੋਈ, ਉਹ ਚਾਹੇ ਮਾਡਰਨ ਤਰੀਕੇ ਨਾਲ ਹੋਵੇ, ਜਿਵੇਂ ਵੀ ਹੋਵੇ, ਤਾਂ ਪਰਿਵਾਰ ਦੀ ਸੋਚ ਵੀ ਨਾਲ ਨਾਲ ਬਦਲ ਜਾਂਦੀ ਹੈ। ਜਦੋਂ ਤੁਸੀਂ ਇਸ ਤਰੀਕੇ ਇਸ ਪਾਸੇ ਨੂੰ ਆਉਂਦੇ ਹੋ, ਸਿੱਖੀ ਵਾਲੇ ਪਾਸੇ ਨੂੰ ਆ ਜਾਂਦੇ ਹੋ, ਫਿਰ ਇਹ ਯਾਤਰਾਵਾਂ ਕਰਦੇ ਹੋ, ਸਾਰੇ ਸਥਾਨਾਂ ਤੇ ਜਾਂਦੇ ਹੋ, ਪਰਿਵਾਰ ਕਿਸ ਤਰ੍ਹਾਂ ਦੇ ਨਾਲ ਰਿਐਕਟ ਕਰਦਾ ਹੈ?
ਨਾ, ਮੇਰਾ ਪਰਿਵਾਰ ਮੇਰੇ ਨਾਲ ਪੂਰੀ ਤਰ੍ਹਾਂ ਤੇ ਉਹ ਕਨਵਰਜ਼ਨ ਨਹੀਂ ਕਹਿ ਸਕਦੇ ਇਸ ਨੂੰ, ਬਲਕਿ ਜੋ ਹੈ ਅ- ਆਪਣੇ ਰਾਸਤੇ ਨੂੰ ਲੱਭਣਾ ਕਹਿ ਸਕਦੇ ਹਾਂ।
ਮਾਡਰਨਸ਼ਿਪ ਹੋ ਮਾਡਰਨਸ਼ਿਪ ਵਾਲੇ ਪਾਸੇ ਨੂੰ ਜਾਣਾ, ਇਹਨੂੰ ਥੋੜੀ ਬਹੁਤੀ ਕਨਵਰਜਨ ਹੀ ਕਹਿ ਸਕਦੇ ਆਪਾਂ।
ਕਨਵਰਜ਼ਨ ਕੀ ਥੋੜਾ ਈਜ਼ੀ ਗੋਇੰਗ ਸੋਚਦੇ ਹੈ ਲੋਕੀ ਕਿ ਆ ਈਜ਼ੀ ਲਾਈਫ ਹੈ, ਥੋੜਾ ਹੀਰੋਸ਼ਿਪ ਹੈ ਲੋਕਾਂ ਦੇ, ਜੋ ਥੋੜਾ ਜੋ ਹੈ ਸ਼ੋ ਆਫ ਕਰਨੇ ਵਾਲੀ ਗੱਲ ਹੁੰਦੀ ਹੈ।
ਹਾਂ।
ਅਦਰਵਾਈਜ਼ ਇਹ ਤੇ ਤਾਂ ਵੱਡਾ ਹੈ ਤੇ ਤਾਂ ਕੋਈ ਆਧਿਆਤਮਿਕ ਰਾਸਤਾ ਹੈ ਹੀ ਨਹੀਂ ਸਕਦਾ ਜੋ ਹੈ।
ਹੂੰ
ਤੇ ਮੇਰਾ ਪਰਿਵਾਰ ਤਾਂ ਬਹੁਤ ਜ਼ਿਆਦਾ ਜੋ ਹੈ ਡਿਵੋਟਿਡ ਹੈ। तो मेरे यहाँ तो ਹੰਡਰਡ ਪਰਸੈਂਟ ਮੈਂ ਇੱਕ ਇੱਕ ਪਾਸੇ ਜਾਣਾ, ਕਭੀ ਮੈਂ ਦੋ ਦੋ ਨਾਵਾਂ ਦਾ ਸਵਾਰ ਕਭੀ ਨਹੀਂ ਰਿਹਾ ਮੈਂ ਜੋ ਹੈ, ਨੈਵਰ।
ਹੂੰ ਹੂੰ
ਜਦ ਮੈਂ ਕੇਸ ਨਹੀਂ ਰੱਖਦਾ ਸੀ, ਜੋ ਕਲੀਨ ਸ਼ੇਵਨ ਸਾ, ਤਾਂ ਵੀ ਮੇਰਾ ਖੁਦ ਦਾ ਆਨੰਦ ਕਾਰਜ ਹੋਇਆ, ਸ਼ਾ- ਵਿਆਹ ਵੀ। ਮਤਲਬ ਮੈਨੂੰ ਪਹਿਲੇ ਤੇ ਸਿੱਖੀ ਤੇ ਬਹੁਤ ਜ਼ਿਆਦਾ ਆਪਣਾ ਅਟੈਚਮੈਂਟ ਹੀ ਨਹੀਂ ਬਲਕਿ ਜੁੜਾਵ ਹੈ। ਅੰਦਰ ਕਿਤੇ ਮੇਰੇ ਪੈਵਸਤ ਸੀ ਸਿੱਖੀ ਜੋ ਹੈ, ਮੇਰੀ ਰਗਾਂ ਵਿੱਚ ਉਹ ਖੂਨ ਸੀ।
ਹੂੰ
ਮੈਂ ਜਦ ਪੰਜਾਬ ਦੀ ਧਰਤੀ 'ਤੇ ਪਹਿਲਾ ਕਦਮ ਰੱਖਦਾ ਤਾਂ ਪਹਿਲਾਂ ਮੈਂ ਮੱਥਾ ਟੇਕ ਦਿੰਦਾ ਕਿ ਕਿਉਂਕਿ ਮੇਰਾ ਪਿਛੋਕੜ ਇੱਥੇ ਤੇ ਹੈ। ਮੈਨੂੰ ਬੜਾ ਇਮੋਸ਼ਨਲ ਫੀਲ ਕਰਦਾ ਕਿ ਕਦੀ ਸਾਡੇ ਬਜ਼ੁਰਗ ਇੱਥੇ ਤੇ ਗਏ ਹੋਣਗੇ, ਉਹ ਕਿੰਨਾ ਕਾਰਨਾਂ ਤੇ ਗਏ, ਇਸ ਪਾਕੀਜ਼ਾ, ਇਸ ਪਵਿੱਤਰ, ਇਸ ਮੁਕੱਦਸ ਧਰਤੀ ਨੂੰ ਛੱਡ ਕੇ ਜੋ ਹੈ ਜਾਣਾ ਪਿਆ।
ਹੂੰ ਉਹ ਕਾਰਨ ਰਹਿੰਦੇ ਨੇ ਕਈ ਵਾਰੀ।
ਬਹਰਹਾਲ ਜੋ ਹੈ, ਹਾਂ, ਉਹ ਤਾਂ ਵਹੀ ਚੀਜ਼ਾਂ ਸਭ ਉਹਨਾਂ ਨੇ ਉਹ- ਉਹਨੂੰ ਜੋ ਔਰ ਉਸਨੇ ਇਹ ਉਹਨੂੰ ਵਧਾਵਾ ਦਿੱਤਾ ਜੋ ਹੈ ਉਸ ਚੀਜ਼ ਨੇ ਮੇਰੇ, ਔਰ ਹੌਲੇ ਹੌਲੇ ਮੈਂ ਬਿਲਕੁਲ ਉਧਰ ਹੀ ਤੁਰ ਪਿਆ ਜੋ ਹੈ ਉਸੀ ਰਸਤੇ ਤੇ।
ਹੂੰ ਹੂੰ ਬਿਲਕੁਲ, ਤਾਂ ਤੁਹਾਡੀ ਕਹਾਣੀ ਬਹੁਤ ਮੋਟਿਵ ਮੋਟੀਵੇਟਡ ਕਹਾਣੀ ਹੈ ਤੁਹਾਡੀ ਸਰ, ਲੋਕ ਸੁਣ ਕੇ ਬਹੁਤ ਬਹੁਤ ਜ਼ਿਆਦਾ।
ਨਹੀਂ, ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ, ਮੈਂ punjab ਨੂੰ ਖਾਸ ਤੌਰ ਤੇ ਰਿਕੁਐਸਟ ਕਰੂੰਗਾ ਕਿ ਅਸੀਂ ਉੱਥੇ ਛੇ ਸੌ ਪਲੱਸ ਪਿੰਡਾਂ ਵਿੱਚ ਅਸੀਂ ਵਸਦੇ ਨੇ। ਜਿਵੇਂ ਮੈਂ ਢਿੱਲੋਂ ਹਾਂ, ਮੇਰੀ ਵਾਈਫ ਚਹਿਲ ਹੈ, ਮੇਰੀ ਦੋਨੋਂ ਨੂੰਹਾਂ, ਇੱਕ ਗਰੇਵਾਲ, ਇੱਕ ਚੀਮਾ, ਤੇ ਉਧਰ ਸਾਡੇ ਵੱਲ ਜੋ ਹੈ ਬਾਜਵੇ, ਸਿੱਧੂ, ਸੰਧੂ ਔਰ ਤੁਹਾਡੇ ਜਿੰਨੇ ਵੀ ਗੋਤਰ ਹੋ ਸਕਦੇ ਆ, ਔਲਖ ਔਰ ਜ- ਸਾਰੇ।
ਬਹੁਤ ਵੱਡੇ ਵੱਡੇ ਬਿਜ਼ਨਸਮੈਨ ਨੇ ਪੰਜਾਬੀ ਉਸ ਪਾਸੇ।
ਆਹੋ, ਉੱਥੇ ਸਾਡੇ ਆ ਜੋ ਹੈ ਮਿਨਿਸਟਰਸ ਰਹੇ ਹੈ ਸਾਡੇ ਬੰਦੇ, ਮੇਰੇ ਪਿੰਡ ਦੇ ਹੀ ਡਾਕਟਰ ਹਰੀ ਸਿੰਘ ਢਿੱਲੋਂ ਸਾਹਿਬ ਐਸ ਐਮ ਐਮ ਐਲ ਸੀ ਹੈ, ਔਰ ਜੋ ਹੈ ਔਰ ਵੀ ਕਈ ਜੋ ਹੈ ਐਮ ਐਲ ਏ, ਐਮ ਪੀ ਸਾਡੇ ਵੱਲੋਂ ਜੋ ਹੈ ਇੱਧਰ punjab ਦੇ ਗਏ ਹੋਏ ਜਿਹੜੇ ਹੋਏ ਹੈ।
ਹਾਂ ਹਾਂ,
ਸਾਨੂੰ ਉੱਥੇ ਲੋਕੀ ਇੱਕ ਟਰਮ ਔਰ ਦਿੰਦੇ, ਪਛਾਦੇ ਜੱਟ ਬੋਲਦੇ ਨੇ ਸਾਨੂੰ। ਹਾਲਾਂਕਿ ਮੈਂ ਤਾਂ ਕਹਿੰਦਾ ਸੀ ਪੰਜਾਬੀ ਜੱਟ ਹੈ। ਉਹ ਪਛਾਦੇ ਮੀਨਸ ਜੋ the person who came from west, ਹਾਂ, ਜੋ ਵੈਸਟ ਤੋਂ ਆਏ, ਤਾਂ ਪ- ਪੱਛਮ ਦੇ ਲਈ ਪਛਾਦਾ ਸ਼ਬਦ ਹੈ ਨਾ।
West ਤੋਂ। ਹਾਂ ਹਾਂ
ਤੋ ਇਸ ਕਰਕੇ ਉਹ ਵੀ ਇੱਕ ਟਰਮੀਨੋਲੋਜੀ ਇਸਤੇਮਾਲ ਹੁੰਦੀ ਹੈ, ਲੇਕਿਨ ਅਸੀਂ ਤਾਂ punjab ਤੇ ਤਾਂ ਪੰਜਾਬੀ ਜੱਟ ਹਾਂ ਅਸੀਂ, ਇਹਦੇ ਇਲਾਵਾ ਕੁਝ ਵੀ ਨਹੀਂ ਹੈ ਜੋ ਹੈ।
ਹਾਂ, ਹੂੰ
ਤੇ ਸਾਡਾ ਜੋ ਹੈ ਆਪਣਾ ਪਿਛੋਕੜ, ਅੱਜ ਵੀ ਸਾਡੇ ਕੋਈ ਵੀ ਖੁਸ਼ੀ ਹੋ, ਕੋਈ ਗਮ ਹੋ, ਤਾਂ ਗੁਰੂ ਗ੍ਰੰਥ ਸਾਹਿਬ ਦੇ ਇਲਾਵਾ ਅਸੀਂ ਉਹਨਾਂ ਉਹਨਾਂ ਦਾ ਹੀ ਆਸਰਾ ਲੈਂਦੇ ਹਾਂ।
ਹੂੰ
ਬੇਸ਼ੱਕ ਕੋਈ ਕੇਸ ਨਹੀਂ ਵੀ ਰੱਖਦਾ, ਆ ਆ ਇਤਨੀ ਤਾਂ ਅੱਜ ਵੀ ਹੈ।
ਹਾਂ
ਕੋਈ ਭੋਗ ਹੋਊਗਾ तो ਗੁਰੂ ਗ੍ਰੰਥ ਸਾਹਿਬ ਤੇ ਹੋਣਾ ਹੈ।
ਹਾਂ,
ਕੋਈ ਖੁਸ਼ੀ ਹੈ, ਕੋਈ ਵਿਆਹ ਹੋਣਾ ਹੈ, ਤਾਂ ਵੀ ਲੋਕ ਜੋ ਹੈ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਾਉਂਦੇ ਨੇ। ਇਤਨਾ ਤਾਂ ਹੈ।
ਹੂੰ ਹੂੰ
ਹੌਲੇ ਹੌਲੇ ਅੱਜ ਜੋ ਹੈ ਲਹਿਰ ਉਧਰ ਵਧ ਰਹੀ ਹੈ ਵੈਸੇ, ਆਪ ਲੋਗ ਆਪਣੇ ਨੂੰ ਪਹਿਚਾਨ ਰਹੇ हैं।
ਹੂੰ। ਚਲੋ, ਵਾਹਿਗੁਰੂ ਕਿਰਪਾ ਕਰਨ।
ਹਾਂ, ਸੱਚਾ ਪਾਤਸ਼ਾਹ ਕਿਰਪਾ ਕਰੇ ਜੋ।
ਤਾਂ ਅ, ਇਹ ਸਰਦਾਰ ਪ੍ਰਹਲਾਦ ਸਿੰਘ ਸੀ, ਜਿਨ੍ਹਾਂ ਦੇ ਬਾਰੇ ਅਸੀਂ ਗੱਲਬਾਤ ਇਸ ਕਰਕੇ ਕਰਨੀ ਜ਼ਰੂਰੀ ਸਮਝੀ ਕਿ ਯੂਪੀ ਤੋਂ ਅ, ਪਹੁੰਚੇ ਹੋਏ ਨੇ ਇਕੱਲੇ ਇਹ ਸਿੰਘ, ਔਰ ਉਹ ਆਪਣੇ ਬਾਰੇ ਦੱਸ ਰਿਹਾ ਕਿ ਅ, ਭਾਵੁਕ ਕਰਦੀਆਂ ਨੇ ਇਹ ਚੀਜ਼ਾਂ, ਕਿਉਂਕਿ ਅ, punjab ਦੀ ਧਰਤੀ ਜਾਂ ਕਿਸੇ ਵੀ ਖਿੱਤੇ ਦੀ ਧਰਤੀ ਹੈ, ਉਸ ਧਰਤੀ ਦੇ ਜੰਮੇ ਜਾਏ ਦੇ ਵਿੱਚ ਉੱਥੋਂ ਦਾ ਡੀਐਨਏ ਜਿਹੜਾ ਹੈ ਉਹ ਤੁਸੀਂ ਕੱਢ ਨਹੀਂ ਸਕਦੇ। ਇਸੇ ਤਰ੍ਹਾਂ ਦੇ ਨਾਲ ਹੀ ਪ੍ਰਹਲਾਦ ਸਿੰਘ ਔਰ ਉਹਨਾਂ ਦੇ ਪਰਿਵਾਰ ਦੇ ਨਾਲ ਹੋਇਆ। ਕਹਿੰਦੇ ਕਿ ਕਲੀਨ ਸ਼ੇਵ ਰਿਹਾ, ਅ, ਅਠਵੰਜਾ ਸਾਲ ਤੱਕ ਨੌਕਰੀ ਕੀਤੀ ਹੈ, ਫਿਰ ਰਿਟਾਇਰ ਹੋਇਆ, ਪਰ ਦੋ ਹਜ਼ਾਰ ਸੋਲਾਂ ਦੇ ਵਿੱਚ ਆ ਕੇ ਇਹ ਹੋਇਆ ਕਿ ਨਹੀਂ, ਆਪਣੇ ਘਰ ਵਾਪਸੀ ਕਰਨੀ ਚਾਹੀਦੀ ਹੈ, ਅਨੰਦਪੁਰ ਸਾਹਿਬ ਵਾਪਸੀ ਕਰਨੀ ਚਾਹੀਦੀ ਹੈ। ਤਾਂ ਹੁਣ ਉਹ ਇਹ ਸਭਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ ਆ। ਗੱਲਾਂ ਬਹੁਤ ਜ਼ਿਆਦਾ ਹ- ਖਾਸ ਤੌਰ ਤੇ ਹੌਸਲਾ ਵਧਾਉਂਦੀਆਂ ਨੇ ਔਰ ਅਸੀਂ ਅ, ਉਹਨਾਂ ਦੀ ਇਸ ਸ਼ੁਭ ਯਾਤਰਾ ਲਈ ਅਰਦਾਸ ਕਰਦੇ ਹਾਂ। ਆਪਣੇ ਸਹਿਯੋਗੀ ਗੋਲਡੀ ਦੇ ਨਾਲ ਮੈਂ ਰਵੀ ਸੰਗਰਾਹੁਰ, the unmute.